ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਪੰਜ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਹੋਰ ਅੱਜ ਕਿੱਥੋਂ ਝੋਟੀਆਂ ਲੱਭ ਲਿਆਂਦੀਆਂ ਜੀ?
ਝੋਟੀਆਂ ਨੀ ਵੱਡੀਆਂ ਲਈਆਂ ਸੀ।
ਅੱਛਾ, ਠੀਕ ਆ।
ਹਾਂਜੀ।
ਇਹ ਆ ਵੀ ਭਾਅ ਜਾਇਜ਼ ਹੀ ਪਾਉਣੇ ਆ।
ਭਾਅ ਜਾਇਜ਼ ਝੋਟੀ ਵੇਖੋ, ਝੋਟੀ ਮਾਰਕੀਟ ਨਾਲੋਂ ਵੀਹ ਪੰਜੀ ਹਜ਼ਾਰ ਜਾਇਜ਼ ਦੇਣੀ ਹੈ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ। ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਆ ਜਿਹੜੀ, ਪੂਰੀਆਂ ਵੱਡੀਆਂ ਮੱਝਾਂ 'ਚ ਆ, ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ।
ਵੱਡੀ। ਹਾਂਜੀ ਹਾਂਜੀ। ਇਹ ਦਿਨ ਪੰਜ ਚਾਰ ਲੈਂਦੀ ਜੀ।
ਠੀਕ ਆ।
ਦੇਖੋ ਝੋਟੀ।
ਆ ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਝੋਟੀ ਆ, ਮੋਹਰਾ ਦੀ ਝੋਟੀ ਆ।
ਝੋਟੀ ਆਈ ਵੀਰ ਜੀ ਉਧਰੋਂ ਲਈ ਸੀ, ਇੱਧਰੋਂ ਪਿਛਲੇ ਸੂਏ ਹਰਿਆਣੇ ਦੀ ਝੋਟੀ ਆ, ਦੇਸੀ ਝੋਟੀ ਨਾ ਕੋਈ ਸਮਝੇ।
ਅੱਛਾ, ਠੀਕ ਹੈ।
ਬਾਕੀ ਦਾ ਰਿਕਾਰਡ ਵੀਰ ਜੀ, ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਐਰਕਾ ਅਠਾਰਾਂ ਕਿਲੋ ਤੋਂ ਬਾਹਰ ਝੋਟੀ ਦੁੱਧ ਦੇ ਜਾਏਗੀ।
ਅੱਛਾ, ਠੀਕ ਆ।
ਵੇਖੋ ਲੇਵਾ ਕੀ ਲੱਗਾ ਝੋਟੀ ਨੂੰ, ਇਹ ਹਫਤਾ
ਬਾਕੀ ਖੜੇ ਕੋਈ ਸਾਂਭਣ ਵਾਲਾ ਆ, ਦੇਖ ਸਕਦੇ ਜੇ ਹਵਾਨੇ ਦੀ ਬਣਤਰ ਜਿਹੜੀ ਚੰਗੀ ਆ, ਬਾਕੀ ਥਣ ਵੀ ਚੰਗਾ ਲੱਗਾ। ਲਿਆ ਤੋਰੋ ਹਾਂ ਇੱਕ ਵਾਰੀ ਇਹਨੂੰ, ਹਫਤੇ ਦੇ ਲਾਗੇ ਬੰਨੇ ਜੇ ਟਾਈਮ ਲੈ ਜਾਊਗੀ,
ਬੰਦੇ ਸੰਧੂ ਜੀ। ਇਹ ਵੀਰ ਜੀ ਹੱਥ ਜੀ ਨਹੀਂ ਇੰਨੀ ਬੇਲ ਦਾ ਇੰਨਾ ਕਰ ਉੱਚਾ ਇਹਦਾ।
ਜੇ ਆਈ ਵੀ ਤੇ ਕੱਲੀ ਆਉਣੀ ਮਸਾਂ।
ਬੇਲ ਬਹੁਤ ਸਿੱਧੀ ਨਹੀਂ ਬਣਾਉਂਦੀ ਝੋਟੀ ਦੀ, ਲੈਣੀ ਬੇਲ ਜੀ।
ਇੱਕ ਮਿੰਟ ਰੁਕ ਕੇ ਇੱਧਰ ਨੂੰ ਕਰਿਓ, ਚਿਹਰਾ ਕਰਿਓ ਇਹਦਾ ਇੱਧਰ ਨੂੰ। ਆਹ ਦੇਖ ਸਕਦੇ ਜੀ ਪੂਰੀ ਲੰਬਾਈ 'ਚ ਆ। ਲੈ ਜਾ, ਸਿੱਧੀ ਤੋਰ ਦੇ ਇੱਕ ਵਾਰੀ।
ਤਾਂ ਚੱਕੋ।
ਅੱਜ ਲੈ ਆਓ ਜੀ।
ਬੰਦੇ ਸਿੰਘ ਬਰੋਬਰ ਝੋਟੀ ਆ। ਚਮੜੀ ਵੇਖੋ ਕਿੱਡੀ ਪਤਲੀ ਝੋਟੀ ਦੀ।
ਬਾਕੀ ਇਹ ਆ ਵੀ ਖੜੇ ਕੋਈ ਸਾਂਭਣ ਵਾਲਾ, ਚੰਗੇ ਦੁੱਧ ਵਾਲੀ ਝੋਟੀ ਆ ਜਿਹੜੀ, ਹਾਈਟ ਲੈਂਥ ਦੀ ਚੰਗੀ ਆ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਆ ਪਿੱਛੇ ਹਵਾਨਾ ਵੀ ਦੇਖ ਸਕਦੇ, ਪਿਛਾਂਹ ਨੂੰ ਹਵਾਨਾ ਜਿਹੜਾ ਚੰਗਾ ਬਣਾਉਂਦੀ ਹੈ। ਅਜੇ ਵੀ ਇਹਨੇ ਦਿਨ ਲੈ ਜਾਣੇ ਆ ਤੇ ਹੁਣ ਤੋਂ ਹੀ ਚੰਗੀ ਥੱਲੇ ਬਣ ਗਈ ਆ।
ਇੱਧਰ ਵੇਖੋ ਚਮੜੀ ਕਿੱਡੀ ਮੁਲਾਇਮ ਆ।
ਤੇ ਆ ਥਣ ਤੇ ਦੇਖ ਸਕਦੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਇੱਧਰ ਪਿਓਰ ਸਿੰਗੀ ਕੋ ਬਣੀ ਨਾ ਹੋਊਗੀ ਸਿੰਗੀ ਵੇਖੋ।
ਠੀਕ ਹੈ।
ਹਾਂਜੀ।
ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਇੱਧਰ ਵੇਖੋ ਵੀਰ ਜੀ, ਚਮੜੀ ਕਰੇ ਝੋਟੀ ਦੀ, ਕਾਗਜ਼ ਵਰਗੀ ਹੈ, ਵੇਖੋ ਵੇਖੋ
ਠੀਕ ਆ, ਬਰੀਕ ਚਮੜੀ ਦੀ ਆ ਤੇ ਬਾਕੀ ਜਿੰਨੇ ਵੀ ਆ ਸਾਫ਼ ਆ, ਚਲੋ ਸਫਾਈ 'ਚ ਆ।
ਬਹੁਤ ਚੰਗੀ ਝੋਟੀ ਆ।
ਇਹ ਆ ਵੀ ਝੜੀਆਂ ਝੁੜੀਆਂ ਲੱਗੀਆਂ ਉਹਦੇ ਕਰਕੇ ਜੇ ਪਸ਼ੂ ਪੂਰੇ ਰੱਜੇ ਰੁੱਜੇ ਨਹੀਂ ਆ, ਨਵੀਂ ਜਗ੍ਹਾ ਤੇ ਆ ਕੇ ਕੁਛ ਖਾਂਦੇ ਵੀ ਘੱਟ ਆ।
ਇਹ ਪ੍ਰਾਈ ਪਰੂਈ ਆ ਝੋਟੀ ਅੱਜ ਹੀ ਆਈ ਆ, ਪੱਠੇ ਪੁੱਠੇ ਨਹੀਂ ਖਾਦੀ ਝੋਟੀ ਲੱਗਦੇ।
ਕਿੰਨਾ ਫਿਰ ਰੱਖਣਾ ਮੁੱਲ?
ਮੁੱਲ ਦੇ ਵੀਰ ਜੀ ਐਸੀ ਝੋਟੀ ਦਾ ਜਿੰਨਾ ਮਰਜ਼ੀ ਕਰ ਲਈਏ, ਡੇਢ ਲੱਖ ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨ ਹੋਰ।
ਦੱਸੋ ਕਿੰਨਾ ਕਰਨਾ?
ਅੱਛਾ, ਆਪ ਹੀ ਦੱਸ ਦਿਓ ਕਿੰਨੇ ਦੀ ਦੇਣੀ।
ਪੰਜ ਹਜ਼ਾਰ ਛੱਡ ਦਈਏ, ਚਾਲੀ ਦੇ ਦਈਏ, ਪੈਂਤੀ ਦੇ ਦਈਏ,
ਪੰਜ ਹੋਰ ਛੱਡ ਦਈਏ, ਬੱਤੀ ਦੇ ਦਈਏ, ਅਠਾਈ ਦੀ।
ਤੀਹ ਦੀ, ਸਵਾ ਦੀ ਝੋਟੀ ਦੇਣੀ ਆ।
ਠੀਕ ਆ, ਠੀਕ ਆ, ਸਵਾ ਲੱਖ ਦੀ ਝੋਟੀ।
ਇਹਨੂੰ ਚੰਗੀ ਲੱਗਦੀ ਲੈ ਜੇ। ਝੋਟੀ ਦੁੱਧ ਅਠਾਰਾਂ ਦੇ ਦੇ, ਝੋਟੀ ਦੁੱਧ ਉੱਨੀ ਦੇ ਦੇ, ਸਾਡੇ ਘਰੋਂ ਤਿੱਪ ਕੇ ਤਸੱਲੀ ਕਰਕੇ ਖੜੇ।
ਅੱਛਾ ਅੱਛਾ,
ਬਾਕੀ ਜਿਹਨੇ ਵੀਰ ਜੀ ਸਾਡੇ ਘਰੇ ਡੰਗਰ ਜਾਂ ਕੋਈ ਚੋਲਿਆ, ਸਾਡੀ ਉਹਦੀ ਕੋਈ ਗਰੰਟੀ ਨਹੀਂ।
ਹਾਂਜੀ।
ਆਨਲਾਈਨ ਦਾ ਮਤਲਬ ਜੇ ਕੋਈ ਧਾਰ ਬਣਾ ਮਰੇ ਚੋਵੇ ਬਣਾ ਫੇਰ।
ਬਾਕੀ ਇਹ ਆ ਵੀ ਪਹਿਲੀ ਗੱਲ ਇੱਥੋਂ ਹੀ ਤਸੱਲੀ ਕਰਕੇ ਖੜੋ, ਸਾਡੀ ਤੇ ਬੇਨਤੀ ਇਹੀ ਆ।
ਹਾਂਜੀ, ਤਸੱਲੀ ਕਰਕੇ ਜੇ ਇਹਨੇ ਚੋਗੇ ਖੜੀਆਂ ਉਹਦੀ ਵੀਰ ਜੀ ਆਨਲਾਈਨ ਕਦੀ ਚੋਗੇ ਤਸੱਲੀ ਕਰ ਲਈ ਵੇਖ ਕੇ ਖੜੀਆਂ ਆ।
ਹਾਂਜੀ ਹਾਂਜੀ
ਆਨਲਾਈਨ ਤਾਂ ਆ ਜੇ ਕੋਈ ਉੱਦਾਂ ਹੀ ਮੰਗਾਵੇ ਤੇ ਤੇ ਜੇ ਤਸੱਲੀਆਂ ਕਰਕੇ ਜਾ ਕੇ ਮੁੜ ਕੇ ਲਾਮਾ ਦੇਣਾ, ਨਾ ਹੀ ਲਾਮਾ ਦੇਣਾ ਲੈਣਾ ਜੇ ਨਾ ਦੇਣਾ ਜੇ ਜਿਹਨੂੰ ਜਿਹੜਾ ਆਨਲਾਈਨ ਖੜੂਗਾ ਉਹਦੀ ਜ਼ਿੰਮੇਵਾਰ, ਜਿਹੜਾ ਇੱਥੇ ਆਣ ਕੇ ਖੜੀ, ਸਾਡੀ ਕੋਈ ਗਰੰਟੀ ਨਹੀਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਵੱਡੀ ਝੋਟੀ ਆ, ਗੱਭਣ ਆ,
ਬਾਕੀ ਗੱਭਣ ਆ, ਚਲੋ ਜਿਹਨੇ ਨਹੀਂ ਵੀ ਆਉਣਾ ਵੀਡੀਓ ਕਾਲ ਤੇ ਆਪਣੀ ਪਾਸ ਕਰਾ ਲੇ।
ਪਾਸ ਕਰੇ ਥਣਾ ਦੀ ਬਿਲਕੁਲ ਪਿੱਛੇ ਦੀ ਗਰੰਟੀ ਦੇਵਾਂਗੇ। ਦੁੱਧ ਵੀ ਜੀ ਪੰਦਰਾਂ ਸੋਲਾਂ ਕਿਲੋ ਪਹਿਲਾਂ ਝੋਟੀ ਦਿੱਤਾ ਹੈ, ਇਹਦਾ ਕੋਈ ਝੂਠ ਥੋੜ੍ਹਾ, ਅਠਾਰਾਂ ਕਿਲੋ ਦੀ ਝੋਟੀ ਦੁੱਧ ਕੀ ਜਾਂਦਾ ਆ।
ਠੀਕ ਹੈ ਜੀ।
ਵੇਖੋ ਝੋਟੀ ਕਿੱਦਾਂ ਦੀ ਆ,
ਹਾਂਜੀ ਹਾਂਜੀ। ਬਾਕੀ ਆ ਵੀ ਕੋਈ ਅੱਖੀ ਆਣ ਕੇ ਵੇਖੇ, ਝੋਟੀ ਪਸੰਦ ਆਊਗੀ।
ਵੇਖੇ ਕੋਈ ਛੱਡ ਕੇ ਜਿਹਨੂੰ ਸਾਰ ਹੋਊਗੀ ਨਾ ਉਹ ਝੋਟੀ ਨਾ ਛੱਡ ਕੇ ਜਾਊਗਾ।
ਹਾਂਜੀ,
ਬਾਕੀ ਇਹ ਬੇਨਤੀ ਜਿਹੜੇ ਵੀਰ ਨੇ ਲੈਣੀ ਆ, ਇਹ ਚੋਂ ਮਾਨਤਾ ਨਹੀਂ ਹੋਣਾ, ਐਵੇਂ ਮੁੜ ਕੇ ਨਾ ਕੋਈ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਥੱਲੇ ਮੁੱਲ ਲਾਉਂਦਾ ਵੀ ਨਾ, ਉਹ ਸੌਦਾ ਨਹੀਂ ਹੋਣਾ। ਤੇ ਬਾਕੀ ਸਾਈ ਵੀ ਇਹਨੇ ਪਾਉਣੀ ਆ, ਕੋਈ ਦੋ ਚਾਰ ਹਜ਼ਾਰ ਸਾਈ ਪਾਵੇ, ਪੰਜ ਚਾਰ ਸੌ ਪਾ ਕੇ ਲੰਗਰ ਨਹੀਂ ਰੋਕਣਾ।
ਠੀਕ ਹੈ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਪੰਜ ਸੌ ਰੁਪਇਆ ਪਾ ਕੇ ਮਈਆਂ ਰੋਕ ਕੇ ਮੁੜ ਕੇ ਜੀ ਸਾਡੇ ਵੀਡੀਓ ਤੋਂ ਵੇਖ ਕੇ ਲੈ ਕੇ ਮੁੜ ਕੇ ਵੀਡੀਓ ਤੇ ਕਹਿ ਦੇਣਾ ਸਾਡੇ ਪਸੰਦ ਨਹੀਂ, ਉਹ ਕੰਮ ਨਹੀਂ ਜੇ ਹੋਣਾ।
ਅੱਗੇ ਪਿਛਲੀ ਵਾਰੀ ਤੁਸੀਂ ਕਹਿੰਦੇ ਸੀ ਵੀ। ਹਾਂਜੀ ਹਾਂਜੀ,
ਇੱਥੇ ਆਣ ਕੇ ਜੇ ਇਹਨੇ ਲੈਣੀ ਆ ਸਾਈ, ਉਹ ਵੇਖ ਲੈ ਵੀਡੀਓ ਦੋ ਦੀ ਤਿੰਨ ਵਾਰੀ ਵੇਖ ਕੇ ਫਿਰ ਫੋਨ ਲਾਵੇ, ਫਿਰ ਤਸੱਲੀ ਕਰਕੇ ਆਪਣੀ ਲਵੇ, ਸਾਈ ਪਾਵੇ।
ਠੀਕ ਹੈ ਜੀ, ਠੀਕ ਹੈ ਜੀ।
ਆ ਪਹਿਲਣ ਝੋਟੀ ਸੂਈ ਜੇ ਰਾਤ,
ਇਹ ਵੀ ਤਾਜੀ ਸੂਈ ਝੋਟੀ ਆ।
ਬੱਚਾ ਫੜ ਵੇਖਿਓ ਵੀਰ ਜੀ ਝੋਟੀ ਦੰਦਾਂ 'ਚ ਕੱਟੀ ਆ ਜੀ, ਤੇ ਵੇਖੋ ਝੋਟੀ ਕੀ ਜਾਂਦੀ ਤੇ ਥਣ ਵੇਖੋ ਝੋਟੀ ਕੀ ਕਰਦੀ ਆ।
ਅੱਛਾ, ਥੱਲਿਓਂ ਬੜੀ ਚੰਗੀ ਤਿਆਰ ਹੋਈ ਆ।
ਰਾਤ ਤੇ ਔਲ ਦਾ ਕਿਤੇ ਨਾਲ ਹੀ ਝੋਟੀ ਨਹੀਂ ਤੇ ਰੱਖੀ ਹੋਈ ਝੋਟੀ ਵਾਲਾ
ਬੱਚਾ ਬਿਲਕੁਲ ਤਾਜ਼ਾ ਹੀ ਆ।
ਕੱਟੀ ਦਿੱਤੀ ਹੈ, ਵੇਖੋ ਕੱਟੀ ਕਿੱਦਾਂ ਦੀ ਮਗਰ ਆ।
ਹਾਂ, ਦੇਖ ਸਕਦੇ ਬੱਚੇ ਨੇ ਪੂਰਾ ਡਿੰਗਦੀ ਆ।
ਵੇਖ ਝੋਟੀ
ਕੱਟੀ ਆ ਮਗਰ, ਬਿਲਕੁਲ ਕੂਲਾ ਹੀ ਬੱਚਾ ਵਾ, ਤਾਜ਼ਾ ਬੱਚਾ ਜਿਹੜਾ ਜੀ।
ਵੇਖੋ ਥਣ ਝੋਟੀ ਕਰਦੀ ਆ, ਭਲਾ ਨਹੀਂ ਇਹ ਅਰੇ ਭਲਾ ਨਹੀਂ ਝੋਟੀ ਨੂੰ, ਦੰਦਾਂ 'ਚ ਝੋਟੀ ਚੌਗੀ ਹੋਣੀ, ਮੇਰੇ ਨਾਲ ਛਿੱਗੀ ਹੋਣੀ ਹੋਊਗੀ।
ਤੇ ਬਾਕੀ ਇਹ ਵੀ ਝੋਟੀ ਛੋਟੇ ਸਿੰਗ ਦੀ ਆ, ਸਿੰਗ ਦਈ ਆ ਜੇ ਮੋੜਨਾ। ਚਲੋ ਬੰਨਾ ਵੀਰ ਜੀ ਫਿਰ। ਆਹ ਦੇਖ ਸਕਦੇ ਪਸਮਾ ਕੇ ਜਿਹੜਾ ਥਣ ਵੀ ਚੰਗਾ ਕੱਢਿਆ ਵਾ।
ਵੇਖੋ ਝੋਟੀ ਥਣ ਕਰਦੀ, ਇੱਕ ਤਾਂ ਔਲ ਦਾ ਨਾਂ ਨਹੀਂ ਲੋ ਬੱਤੇ,
ਉਧਰੋਂ ਥੋੜਾ ਮਾਈ ਧੱਕਾ ਮਾਰਦੀ ਆ।
ਵੇਖੋ ਕਿਤੇ ਔਲ ਦਾ ਨਾਂ ਨਹੀਂ ਝੋਟੀ ਦਾ।
ਧਾਰ ਲੈਂਦੀ ਹੈ ਝੋਟੀ, ਵੇਖੋ। ਆ ਪੀਰੇ ਥਾਂ ਚਵਾਈ ਬਹੁਤ ਸਾਫ ਝੋਟੀ ਲੱਗੀ ਵੇਖੋ।
ਬਾਕੀ ਚਵਾਈ ਜਿਹੜੀ ਪੂਰੀ ਸਾਫ਼ ਆ, ਠੰਡੀ ਸੀਲ ਝੋਟੀ ਆ।
ਇਹੋ ਜਿਹੀ ਝੋਟੀ ਦਾ ਵੀਰ ਜੀ ਦੱਸੋ ਕੀ ਮੁੱਲ ਆ? ਤੇ ਰਾਤ ਝੋਟੀ ਸੂਈ ਆ, ਕਿਹੜੀ ਇੰਨੀ ਠੰਡੀ ਝੋਟੀ ਨਿਕਲ ਆ ਗਈ। ਵੇਖੋ ਥਣ ਕਿੱਥੇ ਕਿੱਥੇ ਝੋਟੀ ਲੱਗਾ।
ਬਾਕੀ ਇਹ ਆ ਵੀ ਇਹੋ ਜਿਹੀਆਂ ਝੋਟੀਆਂ ਦਾ ਨਿਰਾ ਦੁੱਧ ਦਾ ਮੁੱਲ ਨਹੀਂ ਹੁੰਦਾ, ਸੀਲੀਆਂ ਦਾ ਮੁੱਲ ਵੀ ਹੁੰਦਾ ਵਾ।
ਹਾਂ,
ਆ ਦੇਖ ਸਕਦੇ ਬਿਲਕੁਲ ਤਾਜ਼ੇ ਨਾੜੂ ਤੇ ਬੱਚਾ ਆ।
ਕੱਦ ਕਾਠ ਵੀ ਝੋਟੀ ਦਾ ਵੇਖੋ, ਮਗਰ ਵੀ ਕੱਟੀ।
ਤੋਰੋ ਫਿਰ ਇੱਕ ਵਾਰੀ ਨਾ।
ਖੋਲ ਓਏ,
ਬਾਕੀ ਇਹ ਆ ਵੀ ਚਲੋ ਜਿੰਨੇ ਘਰੇ ਰੱਖਣੀ ਆ ਤੇ ਗਾਂਹ ਵੀ ਚਾਰ ਸੂਵੇ ਚ ਆਉਣੇ ਆ।
ਕੱਦ ਕਾਠ ਵੇਖੋ ਝੋਟੀ ਪਹਿਲਾਂ ਦਾ ਹੀ,
ਪਹਿਲੇ ਸੂਵੇ ਕੱਦ ਕਾਠ ਚੰਗਾ ਆ।
ਤੇ ਲੇਵਾ ਵੇਖੋ। ਸਵੇਰੇ ਦੋ ਢਾਈ ਕਿਲੋ ਝੋਟੀ ਚੋਈ ਹੋਣੀ ਆ ਜੇ, ਤੇ ਗਾੜ ਹੀ ਬਹੁਤ ਚੰਗੀ ਨਿਕਲੂਗੀ।
ਫੇਰ ਲਿਆ ਵੀਰ ਜੀ ਇੱਕ ਵਾਰੀ, ਲੈ ਜਾ ਸਿੱਧੀ ਤੌਰ ਤੇ ਇੱਕ ਵਾਰੀ।
ਬੱਚੇ ਦਾ ਰੌਲਾ ਕਰਦੀ ਹੈ। ਥਣ ਵੇਖੋ ਕਿੱਡਾ ਵਿਰਲਾ ਤੇ ਕਿੱਦਾਂ ਲੱਗਾ, ਬੜੀ ਮੋਟੀ ਭਾਲ ਵੀ ਹੈਗੀ ਥਣਾਂ ਨੂੰ।
ਚਲੋ ਅੱਜ ਲੈ ਆਵੇ।
ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ,
ਬਾਕੀ ਅਜੇ ਚਵਾਈਆਂ ਇਹਦੀਆਂ ਹੋਣੀਆਂ, ਥਣ ਹੋਰ ਕੱਢ ਜਾਣਾ ਇਹਨੇ।
ਕੜਾ ਕੜਾ ਮੋਟਾ ਥਣ ਲੱਗਾ ਝੋਟੀ ਨੂੰ ਵੇਖੋ। ਤੇ ਵਿਰਲ ਵੇਖੋ ਥਣਾਂ ਦੀ ਕਿੱਡੀ ਆ, ਕਹਿੰਦਾ ਨੇਰ ਚੜ ਗਿਆ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ।
ਹਾਂ ਹਾਂ
ਬਾਕੀ ਪਹਿਲੇ ਸੂਵੇ ਹਵਾਨਾ ਚੰਗਾ ਤਿਆਰ ਕਰ ਗਈ ਆ।
ਬਾਕੀ ਠੀਕ ਹੈ, ਵੀਡੀਓ ਬਣਾਉਣੇ ਬਾਅਦ ਕਰਦੇ।
ਆਹ ਥਣ ਇਹਦੇ ਕਰੀ ਫਿਰ ਤੋਂ ਦੇਖ ਸਕਦੇ ਆ, ਪੂਰਾ ਹੁਣ ਪਸਮਾ ਜਿਹੜਾ ਇਹਨੇ ਪਾ ਲਿਆ ਵਾ।
ਬਹੁਤ ਜਵਾਬ ਸਮਾ ਚੰਗਾ ਝੋਟੀ ਦਾ।
ਕਿੰਨਾ ਕੁ ਦੁੱਧ ਉਤਰਾ ਵੀਰ ਜੀ ਪਹਿਲੇ ਸੂਵੇ ਕੱਢੀ ਜਾਊ?
ਝੋਟੀ ਵੀਰ ਜੀ ਇਸ ਹਿਸਾਬ ਨਾਲ ਚੱਲਣੀ ਅੱਠ ਕਿਲੋ ਦੇ ਰਗੜ ਬੋਲਾ ਹੀ ਹੋਣਾ ਆ।
ਅੱਛਾ
ਸਵੇਰੇ ਵੀ ਤਿੰਨ ਚਾਰ ਕਿਲੋ ਝੋਟੀ ਚੋਈ ਆ, ਕੱਲ ਸ਼ਾਮੀ ਚੋਈ, ਕੱਲ ਸ਼ਾਮਾਂ ਦੀ ਸੂਈ ਆ। ਤੇ ਕੋਈ ਔਲਦਾ ਰਾਣੀ ਦੋ ਚਵਾਈਆਂ ਝੋਟੀ ਦੀਆਂ ਹੋਈਆਂ ਆ।
ਅੱਛਾ,
ਝੋਟੀ ਜੇ ਹਿਸਾਬ ਨਾਲ ਚੱਲਣੀ, ਇਸ ਹਿਸਾਬ ਨਾਲ ਝੋਟੀ ਦੁੱਧ ਬਾਰਾਂ ਕਿਲੋ ਦੇ ਜੂਗੀ।
ਮੁੱਲ ਫਿਰ ਇਹਦਾ?
ਮੁੱਲ ਵੇਖ ਲਓ ਝੋਟੀ ਦਾ ਕੱਦ ਕਾਠ ਕਿਹੜਾ ਕਿੰਨਾ ਮੁੱਲ ਕਰਦੀ ਜੀ ਅੱਜ।
ਕੱਦ ਕਾਠ ਪੱਖੋਂ ਤੇ ਚੰਗੀ ਆ। ਚਲੋ
ਇੱਕ ਪੰਜ ਦੀ ਦੇ ਦੀ ਝੋਟੀ,
ਪੂਰੇ ਦੇ ਦਈਏ,
ਪਚਾਨਵੇਂ ਦੀ ਝੋਟੀ ਦੇਈਏ,
ਵਿੱਚ ਦੋ ਹਜ਼ਾਰ ਹੋਰ ਛੱਡ ਦਈਏ।
ਨੱਬੇ ਦੀ, ਨੱਬੇ ਦੱਸੋ ਕਿੰਨਾ ਮਾਣ ਕਰੀਏ, ਤੇ ਨਹੀਂ ਛੱਡਾਂਗੇ।
ਅੱਛਾ, ਦੋ ਛੱਡ ਦੋ ਫਿਰ। ਅੱਛਾ,
ਸਤਾਸੀ ਹਜ਼ਾਰ ਦੀ ਝੋਟੀ ਦੇਣੀ ਆ, ਦੇਣੀ ਆ।
ਸਤਾਸੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ,
ਬਾਕੀ ਨਵੀਂ ਝੋਟੀ ਆ, ਫੱਬਦੀ ਆ ਝੋਟੀ। ਬਾਕੀ ਕੋਈ ਵੇਖੇ ਆਣ ਕੇ ਪਸੰਦ ਆਊਗੀ ਜ਼ਰੂਰ। ਹੁਣ ਇੱਕ ਹੋਰ ਆ ਸੂਈ ਮੱਝ ਤੁਹਾਨੂੰ ਵਿਖਾਉਣੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਇਹਦੇ ਕੋਲ ਦੁੱਧ ਵੀਰ ਜੀ ਅਜੇ ਅੱਠ ਨੌ ਕਿਲੋ ਹੋਣਾ ਹੈ, ਨੌ ਕਿਲੋ ਹੋਣਾ ਜੇ।
ਅੱਛਾ, ਅੱਠ ਨੌ ਕਿਲੋ ਹੈਗਾ।
ਇਹ ਸੂਈ ਨਾਲ ਪੰਜਵਾਂ ਦਿਨ ਜੇ ਦੁੱਧ ਇਹ ਵੀਰ ਜੀ ਬਾਰਾਂ ਕਿਲੋ ਬਾਹਰ ਦੇ ਜੂਗੀ, ਗਿਆਰਾਂ ਬਾਰਾਂ ਕਿਲੋ ਦੁੱਧ ਦੇ ਜੂਗੀ।
ਠੀਕ ਹੈ। ਕਿੰਨਾ ਕਰੀ ਜਾਊਗੀ ਦੁੱਧ? ਤੋਰੋ ਫਿਰ ਇਹਨੂੰ ਵੀ।
ਚਵਾਈ ਕਿਤੇ ਲੱਗੀ ਕੱਲ੍ਹ ਨੂੰ ਗੱਲਾਂ।
ਠੀਕ ਆ।
ਹਾਂਜੀ,
ਬਾਕੀ ਕੱਦ ਕਾਠ ਦੀ ਚੰਗੀ ਆ ਉਤਰਾ।
ਵੱਡੀ ਨਹੀਂ ਹੈ, ਮਗਰ ਕਟਾ ਜੇ ਜੇ ਲੈ ਆ।
ਅੱਜ ਲੈ ਆਓ ਜੀ, ਲੈ ਜਾਓ।
ਇਹ
ਤੇ ਥਣ ਇਹਦੇ ਵੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਹੈ, ਭਾਰੇ ਬੱਲੇ 'ਚ ਆ ਮੱਝ ਵੀ। ਆਹ ਦੇਖ ਸਕਦੇ ਹਵਾਨੇ ਇਹਦਾ ਵੀ ਲਾਗੇ ਤੋਂ। ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਤੇ ਵੀ ਜੀ ਦਾ ਅੱਸੀ ਹਜ਼ਾਰ ਜੇ, ਪਝੱਤਰ ਹਜ਼ਾਰ ਦੀ ਝੋਟੀ ਦੇ ਦਈਏ ਵੀ, ਪੂਰੇ ਸੱਤਰ ਹਜ਼ਾਰ ਦੀ ਦੇਣੀ ਹੈ।
ਅੱਛਾ, ਬਹੱਤਰ ਹਜ਼ਾਰ ਦੀ ਦਈਏ। ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਤਸੱਲੀ ਕਰਕੇ ਚੋਏ ਖੜੇ ਚਵਾਈ ਦੇ ਲੱਗੇ ਕਾਹਨੂੰ ਗੱਲਾਂ ਕੋਈ ਨਹੀਂ ਕਰਦਾ।
ਚਲੋ ਉੱਨੀ ਉੱਨੀ ਇੱਕੀ ਛੋਟ ਮੌਕੇ ਤੇ ਹੋ ਜਾਊਗੀ। ਤੇ ਆਹ ਝੋਟੀ ਇੱਕ ਹੋਰ ਚੰਗੇ ਕੱਦ ਕਾਠ 'ਚ ਆ, ਚੰਗੇ ਕੱਦ ਵਜਨ 'ਚ, ਨੌ ਲੀਟਰ ਤਿਆਰ ਆ।
ਇਹ ਵੀ ਸੂਈ ਜੇ, ਇਹ ਵੀ ਸੂਈ ਜੇ, ਇਹਦੇ ਕੋਲ ਨੌ ਕਿਲੋ ਦੁੱਧ ਹੋਣਾ ਆਇਆ ਹੋਇਆ। ਹੋਰ
ਤੋਰੋ ਇਹਨੂੰ ਵੀ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਹਫ਼ਤੇ ਡੇਢ ਕਿਲੋ ਹੋ ਗਿਆ ਜੀ।
ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਵੀ ਯਾਰ ਬਾਰਾਂ ਕਿਲੋ ਝੋਟੀ ਦੇ ਜੂਗੀ।
ਠੀਕ ਹੈ।
ਹਾਂਜੀ,
ਬਾਕੀ ਪੂਰੀ ਭਾਰੀ ਝੋਟੀ ਆ, ਸਰੀਰੋਂ ਚੰਗੀ ਆ ਜਿਹੜੀ,
ਦੇਖੋ ਥਾਂ ਦੀ ਵਿਰਲ ਬੋਲ ਲੱਗਣਾ, ਨੌ ਕਿਲੋ ਦੁੱਧ ਹੋਊਗਾ। ਮਾਰ ਕਟਾ ਇਹਦੇ ਚੱਜ ਨਾਲ ਫੜ
ਥੋੜਾ ਡਰਦੀ ਡਰਦੀ ਜੀ ਆ। ਆ ਇੱਕ ਵਾਰੀ ਬੇਲ ਦੇਖ ਸਕਦੇ, ਇਹਦਾ ਵਜਨ ਵੀ ਦੇਖ ਸਕਦੇ ਆ ਚੰਗਾ।
ਮੋੜਦਾ
ਅੱਜ ਲੈ ਆਓ।
ਗਾਂ ਕਿੱਥੇ ਜਾਣੀ ਆ? ਉਹ ਤੋੜ ਤੋਂ ਕਰਨ ਦੀ ਕਦੇ। ਵੇਖੋ ਲੇਵਾ ਦਾ ਬੰਦਾ ਮੈਨੂੰ ਥੱਲੇ
ਬਾਕੀ ਨਿੱਗਰ ਹਵਾਨੇ ਦੀ ਆ, ਦੁੱਧ ਵਾਲਾ ਹਵਾਨਾ ਆ। ਡੇਅਰੀਆਂ 'ਚ ਇਹੋ ਡੇਅਰੀਆਂ ਦੇ ਮਤਲਬ ਦੀ ਮੱਝ ਆ। ਥਣ ਵੀ ਚੰਗਾ ਲੱਗਾ।
ਇਹੋ ਜਿਹੀ ਝੋਟੀ ਜੇ। ਵੇਖੋ
ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਇਹਦਾ ਨੱਬੇ ਹਜ਼ਾਰ ਜੇ, ਪਚਾਸੀ ਹਜ਼ਾਰ ਦੀ ਦੇ ਦਈਏ, ਦੋ ਛੱਡ ਦੀ ਅੱਸੀ ਚੋਂ ਹੀ ਪਝੱਤਰ ਹਜ਼ਾਰ ਦੀ ਦੇਈਏ।
ਅੱਛਾ, ਅੱਸੀ ਹਜ਼ਾਰ ਦੀ ਦੇ ਦਈਏ। ਅੱਛਾ, ਪਝੱਤਰ ਹਜ਼ਾਰ ਦੀ। ਠੀਕ ਆ, ਪਝੱਤਰ ਹਜ਼ਾਰ ਦੀ ਜਿਹੜੀ ਕਹਿੰਦੇ ਦੇ ਦੇਣੀ ਆ। ਬਾਕੀ ਭਾਰੀ ਆ ਮੱਝ ਆ।
ਵੇਖੋ ਇਹ ਤੋਹਫਾ, ਇਹ ਗੱਬਣ ਤਿਆਰ, ਵੇਖੋ ਲੇਵਾ ਕਿਤੇ
ਗੱਭਣ ਜੇ, ਤਿਆਰੀ 'ਚ ਹੀ ਆ ਲਗਭਗ।
ਲੱਖ ਵਾਲੀ ਮੈਨੂੰ ਇਹੋ ਜਿਹਾ ਲੱਗਾ ਹੋਊਗਾ ਐਵੇਂ ਇੱਕ। ਵੇਖੋ ਕਿੱਡੀ ਲੈ ਜੂਗੀ, ਦੋ ਤਿੰਨ ਦਿਨ ਤਿਆਰੀ ਹੈ।
ਹਾਂ, ਦੇਖ ਸਕਦੇ। ਇਹ ਕਿੰਨਾ ਖੜਦੀ ਟਾਈਮ, ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੀ ਦਸ ਕਿਲੋ ਬਾਹਰ ਦੇ ਜੂਗੀ।
ਲਿਆਓ ਤੋਰੋ ਫਿਰ ਇੱਕ ਵਾਰੀ,
ਇਹਦੀਆਂ ਸਫਾਈਆਂ ਆ,
ਲੈ ਆਓ।
ਫਿਰ ਭਾਅ ਇਹਦਾ ਟੋਕਰਾ ਵਾਲਾ। ਵੇਖੋ ਕਿੱਡੀ ਸਾਫ ਸੁਥਰੀ ਹੈ,
ਅਜੇ ਗੱਭਣ ਆ।
ਚਾਰੇ ਥਣ ਇੱਕੋ ਜਿਹੇ ਲੱਗੇ। ਵੇਖੋ ਵਿਰਲ ਥਣਾਂ ਦਾ
ਨਾ ਦੇਖ ਸਕਦੇ ਜੀ। ਹੌਲੀ ਹੌਲੀ ਲੈ ਜਾਓ ਵੀਰ ਜੀ, ਦੂਰ ਦੂਰ ਜਿਹੜਾ ਚਾਰੇ ਥਣ ਆ।
ਹੌਲੀ ਹੌਲੀ
ਤੇ ਫਿਕਸ ਹਵਾਨੇ ਦੀ ਹੈ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਤੇ ਆ ਹਵਾਨਾ ਇਹਦਾ ਲਾਗੇ ਤੋਂ ਦੇਖ ਸਕਦੇ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਦਸ ਕਿਲੋ ਦੇ ਜੂਗੀ।
ਤੇ ਇਹਦਾ ਮੁੱਲ?
ਉਹ ਬੱਚਾ ਕੋਲ ਮੈਨੂੰ ਥੋੜੀ ਦਾ ਮੁੱਲ ਦੇ ਵੀਰ ਜੀ ਪਝੱਤਰ ਹਜ਼ਾਰ ਦੇ,
ਇਹ ਜੈਸ ਨੋ ਕਿੰਨੇ ਦੀ ਹੈ?
ਸੱਤਰ ਦੀ,
ਸਤਾਹਠ ਦੀ।
ਪੂਰੇ ਪੈਂਹਠ ਦੀ ਝੋਟੀ ਦੇਣੀ ਹੈ।
ਅੱਛਾ, ਪੈਂਹਠ ਦੀ।
ਹਾਂਜੀ
ਠੀਕ ਹੈ ਜੀ। ਚਲੋ ਗਾਵਾਂ ਵੀ ਦਿਖਾ ਦਈਏ ਫਿਰ।
ਆ ਜਾਓ।
ਆਹ ਗਾਵਾਂ ਦੇ ਬੱਚੇ ਆ, ਇੱਕ ਦਾ ਉਹ ਵੱਛਾ ਵਾ ਤੇ ਇੱਕ ਦੀ ਆਹ ਵੱਛੀ ਤਾਜ਼ਾ ਬਿਲਕੁਲ ਰਾਤ ਦੀ ਕਹਿੰਦੇ ਸੂਈ ਆ। ਆਹ ਜਰਸੀ ਤਾਜ਼ੀ ਸੂਈ ਜੇ ਜਿਹੜੀ?
ਇੱਕ ਰਾਤ ਦੀ ਕੱਲ ਦੀ ਸੂਈ ਜੇ, ਸਾਰੀ ਵੀਰ ਜੀ ਸਵੇਰ ਦੀ ਸਾਫ਼ ਹੋ ਗਈ ਆ।
ਅੱਛਾ, ਕੱਲ ਦੀ ਸੂਈ। ਅੱਛਾ
ਮੱਚਾਂ ਨਾਲ ਲੱਗ ਗਈ, ਝੜੀ ਲੱਗੀ, ਸਾਰਾ ਚੁੰਗ ਗਿਆ ਨੂੰ ਦੇਖੋ ਸਾਫ਼ ਹੋ ਗਈ।
ਅੱਛਾ
ਉਹ ਬੋਲਾ ਹੀ ਮੇਰੇ ਹਿਸਾਬ ਨਾਲ ਦਸ ਕਿਲੋ ਗਿਆਰਾਂ ਕਿਲੋ ਸਟਾਰਟਿੰਗ ਹੈ ਜੀ। ਦੁੱਧ ਪੰਦਰਾਂ ਲੀਟਰ ਤੋਂ ਬਾਹਰ ਬੈਠ ਦੇ ਜੇਗੀ।
ਅੱਛਾ।
ਦੂਜਾ ਸੂਆ ਜੀ, ਵੇਖੋ ਜਰਸੀ
ਆ ਥਾਣੇ ਤੇ ਦੇਖ ਸਕਦੇ ਜੇ, ਪੰਦਰਾਂ ਲੀਟਰ ਤੋਂ ਬਾਹਰ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗਾ।
ਠੰਡੀ ਧੀਰੀ, ਉਹ ਖੋਲ, ਠੰਡੀ ਧੀਰੀ, ਕਿਤੇ ਚਵਾਈ ਲੱਗੀ ਕਾਹਨੂੰ ਗੱਲਾਂ।
ਤੋਰੋ ਫਿਰ ਇੱਕ ਵਾਰੀ।
ਵੇਖੋ ਕਦੇ ਨਾ ਵੇਖੋ ਇਧਰ ਨੂੰ ਮੱਦੀ ਥੱਲੇ ਨਹੀਂ ਲੰਗੀ ਹੌਲੇ ਖੜੀ ਤਿਲਕਣ ਜਾਏ ਫਿਰ। ਵੇਖੋ ਥਣ ਕਿੱਦਾਂ ਦਾ ਲੱਗਾ ਆ।
ਤੇ ਬਾਕੀ ਇੱਕ ਵਾਰੀ ਆ ਚਿਹਰਾ ਵੀ ਇਹਦਾ ਤੁਹਾਨੂੰ ਲਾਗੇ ਤੋਂ ਦਿਖਾਵਾਂਗੇ ਹੁਣੇ। ਥਣ ਜਿਹੜਾ ਬੜਾ ਕਮਾਲ ਦਾ ਲੱਗਾ ਇਹਦੇ ਕੋਲ, ਆਹ ਦੇਖ ਸਕਦੇ ਹਵਾਨਾ ਇਹਦਾ।
ਪਾਣੀ ਪੀਣਾ ਵੇ ਥੱਲੇ ਵੇ ਇਧਰ ਥੱਲੇ।
ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ? ਆਹ ਦੇਖ ਸਕਦੇ ਹਵਾਨਾ ਪਛਾਣ ਜਿਹੜਾ ਵਾ ਚੰਗਾ ਕੱਢਦੀ ਆ।
ਮੱਛੀ ਤੇ ਪੰਜਾਹ ਹਜ਼ਾਰ ਦੀ ਵਿਕਣ ਵਾਲੀ ਆ, ਆ ਪੰਤਾਲੀ ਹਜ਼ਾਰ ਦੀ ਦੇ ਦਈਏ,
ਹਾਂਜੀ, ਬਤਾਲੀ ਹਜ਼ਾਰ ਦੀ ਦੇ ਦਈਏ।
ਚਾਲੀ ਹਜ਼ਾਰ ਦੀ।
ਅੱਛਾ, ਚਾਲੀ ਹਜ਼ਾਰ ਦੀ ਦੇ ਦੇਣੀ ਹੈ।
ਮੈਂ ਕਿਹਾ ਵੀ ਜਰਸੀ ਵੱਛੀ ਇਹਦੇ। ਹਾਂਜੀ
ਠੀਕ ਹੈ, ਚਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਅੱਜ ਲੈ ਆਇਓ। ਬਾਕੀ ਥੱਲਿਓਂ ਜਿੰਨੇ ਵੀ ਤਿਆਰ ਹੋ ਗਈ ਆ, ਚੰਗੀ ਤਿਆਰ ਹੋ ਗਈ ਆ।
ਪੰਜਾਹ
ਤੇ ਹੁਣ ਆ ਜਿਹੜੀ ਵਿਖਾਉਣੀ ਤੁਹਾਨੂੰ ਐਂਡ ਤੇ ਵਿਖਾਵਾਂਗੇ, ਸੂਈ ਸਵਾਈ ਆ ਵੀ।
ਇਹ ਇਹ ਵੀ ਹਫ਼ਤੇ ਦੀ ਸੂਈ ਜੇ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਨਾ ਤੇਰਾਂ ਚੌਦਾਂ ਕਿਲੋ
ਚੌਦਾਂ ਤੇਰਾਂ ਚੌਦਾਂ ਲੀਟਰ ਹੈਗਾ ਤਿਆਰ।
ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਵੀਰ ਜੀ ਦੇ ਜੂਗੀ।
ਠੀਕ ਹੈ ਜੀ। ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ।
ਬੜੇ ਬਾਹਰ ਤਲਕੇ ਨਾ
ਖੋਲੋ ਵੀ ਇਹ ਵੀ ਤੋਰ ਦਈਏ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਉਤਰਾ,
ਥੋੜਾ ਮਾਰ ਥੱਲੇ ਥੱਲਿਓਂ ਵੇਖੋ ਵੈੜ,
ਤੋਰ ਦੋ ਇਹ ਵੀ।
ਵੱਡੀਆਂ ਵੈੜਾਂ ਆ। ਇਹ ਡੇਅਰੀ ਵਾਲੀ ਜਾਨ ਚਿੱਟੇ ਦੁੱਧ ਇਹਨਾਂ ਦੇ।
ਆਹ ਦੇਖ ਸਕਦੇ ਹਵਾਨਾ ਇਹਦਾ। ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤਾਂ ਵੀਰ ਜੀ ਪਚਵੰਜਾ ਹਜ਼ਾਰ ਜੀ, ਪੰਜਾਹ ਹਜ਼ਾਰ ਦੇ ਦਈਏ,
ਅੱਛਾ, ਪੂਰੇ ਪੰਤਾਲੀ ਦੀ।
ਦੇ ਦਾਂਗੇ।
ਅੱਛਾ
ਜੋੜਾ ਲਊਗਾ ਤਾਂ ਪੂਰੇ ਅੱਸੀ ਹਜ਼ਾਰ ਦਾ।
ਅੱਛਾ, ਅੱਸੀ ਹਜ਼ਾਰ ਦਾ ਜੋੜਾ ਹੀ ਦੇ ਦੇਣਾ ਵਾ।
ਹਾਂਜੀ, ਅੱਸੀ ਹਜ਼ਾਰ ਦਾ ਜੋੜਾ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਵਾਲੀਆਂ ਗਾਵਾਂ ਜਿਹੜੀਆਂ ਕਹਿੰਦੇ ਤੇ ਚਾਲੀ ਚਾਲੀ ਦੇ ਹਿਸਾਬ ਨਾਲ ਦੇ ਦੇਣੀਆਂ ਦੋਵੇਂ, ਜੇ ਕੋਈ ਜੋੜਾ ਹੀ ਲਊਗਾ ਤੇ। ਤੇ ਬਾਕੀ ਇਹ ਆ ਵੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਆਪਣੀਆਂ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਆਉਣ ਜਾਣੀ ਨਾ।